ਡੀਜੇ ਕਦੋਂ ਚੱਲਣਾ? ਡੀਜੇ ਦੋ ਮਿੰਟ ਬੱਚੇ। ਆਹ ਬੋਰਡ ਬਹੁਤ ਹੀ ਪੁਰਾਣਾ ਹੈ। ਆ ਦੀਪੂ ਗੋਰੇ ਦਾ ਗਵਾਂਢੀ, ਚੰਗਾ ਨਿਕਲੋ। ਇਹਨਾਂ ਗਲੀਆਂ 'ਚ ਚਲੋ ਫਿਰ vlog ਵਾਲਾ ਗੋਰਾ ਵੱਡਾ ਹੋਇਆ ਹੈ। ਆਪੂ ਸਟਾਪੂ ਇਹ ਬੜੀ ਖੇਡਦੇ ਹੁੰਦੇ ਸੀ ਅਸੀਂ, ਬਹੁਤ ਖੇਡਦੇ ਸੀ ਬਹੁਤ। ਇਹ ਸੁੱਤਾ ਪਿਆ ਅੰਦਰ, ਨੌ ਦਸ ਵਜਾ ਦਿੰਦਾ।
A few moments later.
ਇੱਧਰ ਆਈ ਲੰਘ ਗਿਆ। ਇਹ ਮੁੰਡਾ ਉੱਠ ਗਿਆ ਤੇ ਆਪਾਂ ਚਾਹ ਬਣਾਉਣ ਲੱਗੇ ਇਹਦੇ ਵਾਸਤੇ ਸਪੈਸ਼ਲ। ਸਿਲੰਡਰ ਚਲਾ ਤਾ। ਕਿਵੇਂ? ਗੁੱਡ ਮਾਰਨਿੰਗ ਮੁੰਡਿਆ, ਤੂੰ ਨਾ ਖੁਸ਼ ਹੈ ਅੱਜ? ਖੁਸ਼ ਹੋ, ਤੈਨੂੰ vlog ਚ ਆਉਣ ਦਾ ਮੌਕਾ ਦਿੱਤਾ।
ਤੀਹ ਰੁਪਈਏ ਪਰ ਘੰਟੇ ਦੇ ਹਿਸਾਬ ਨਾਲ ਲੈਣੇ ਨੇ।
ਤੀਹ ਰੁਪਈਏ ਨਹੀਂ ਇਹ ਤਾਂ ਮੈਂ ਲੈਣੇ ਨੇ ਵੀਰੇ, ਕੱਟੇ ਗਿਆ ਫਿਰ।
ਮੇਰੇ ਸੱਠ।
ਸੱਠ ਨਹੀਂ, ਇੰਨਾ ਮਹਿੰਗਾ ਬੰਦਾ ਤੂੰ।
ਹੀਟਰ ਤੇ ਧਰਨੀ ਸੀ।
ਹੀਟਰ ਤੇ ਧਰਨੀ ਸੀ। ਆਹ ਵੇਖੋ, ਇਹਨੇ ਆਹ ਕਰਾਮਾਤਾਂ ਲਾਈਆਂ ਨੇ ਇੱਥੇ। ਇਹ ਲਾਏ ਨੇ ਵਿਜ਼ਨ ਬੋਰਡ, ਨਕਸ਼ੇ। ਇਹ ਪਹਿਲਾਂ ਯੂ ਪੀ ਐਸ ਦੀ ਤਿਆਰੀ ਕਰਦਾ ਹੁੰਦਾ ਸੀ ਪਿਛਲੇ ਸਦੀ 'ਚ, ਪਿਛਲੀ ਸਦੀ 'ਚ ਉੱਨੀ ਸੌ ਸੰਤਾਲੀ 'ਚ ਕਰਦਾ ਹੁੰਦਾ ਸੀ।
ਇਹ ਯੂ ਪੀ ਐਸ ਸੀ ਹੁਣ ਪੋਸਟਪੋਨ
ਪੋਸਟਪੋਨਡ ਹੋ ਗਿਆ ਹੁਣ ਜੇ ਆਰ ਐਫ।
ਇਹ ਯੂ ਪੀ ਐਸ ਸੀ ਦੇ ਪੋਸਟ ਸਾਰੇ ਹੁਣ ਪੋਸਟਪੋਨ ਨੇ, ਟੈਨਸ਼ਨ ਨਾ ਲੈ।
ਦੁੱਧ ਪਾ ਦੇ ਹੋਰ।
ਖੋਲ ਕੇ ਫਿਰ।
ਤੇ ਇਹਨਾਂ ਦੀ ਜਿਹੜੀ ਪੱਤੀ ਹੁੰਦੀ ਹੈ ਬਹੁਤ ਹੀ ਸਵਾਦਿਸ਼ਟ ਚਾਹ ਬਣਾਉਂਦੀ ਹੈ, ਹਨਾ ਛੋਰਾ? ਰੱਖ ਦੇ, ਰੱਖ ਦੇ।
ਅਸ਼ਵਨੀ ਦੀ ਹੱਟੀ ਜਾਂਦੀ ਵੀਰੇ, ਜਲਾਲਾਬਾਦ ਤੋਂ ਅਸ਼ਵਨੀ ਦੀ ਹੱਟੀ, ਸਪੈਸ਼ਲ ਕਰਿਆਨੇ ਦਾ ਸਮਾਨ।
ਹਾਂ। ਹੂੰ।
ਤੇਜ਼ ਪੱਤੀ ਹੁੰਦੀ, ਥੋੜੀ ਮਹਿੰਗੀ ਹੁੰਦੀ, ਪਰ ਇੰਨੀ ਤੇਜ਼ ਹੁੰਦੀ ਨਾ, ਨਜ਼ਾਰਾ ਆਇਆ ਨਾ ਫਿਰ ਅਮਲ ਲੱਗ ਜਾਂਦਾ, ਫਿਰ ਨਸ਼ਾ ਆ ਜਾਂਦਾ।
Thank you for information, thank you for information ਦੇਣ ਲਈ thank you ਤੈਨੂੰ।
ਮਿੱਠਾ ਪਾ ਦੇ।
ਮਿੱਠਾ ਪਾ ਤਾ, ਮਿੱਠਾ ਪੱਤੀ ਠੋਕ ਕੇ, ਚਾਹ ਰੋਕ ਕੇ। ਔਰ ਨਹੀਂ, ਮਿੱਠਾ ਇੰਨਾ ਹੀ ਰੱਖਿਆ ਕਰੀਏ ਨਾ। ਵਧੀਆ। ਚਾਹ ਪਾਣੀ ਪੀ ਕੇ अब पढ़ते हैं। ਆ ਚੈਪਟਰ ਇੱਥੋਂ ਤੱਕ ਹਲੇ ਦੁਬਾਰਾ ਰੀਡਿੰਗ ਕਰਦਾ ਰੀਜ਼ਨਿੰਗ। ਤੇ ਗੋਰਾ ਵੀ ਲੱਗਾ ਹੈ।
ਨੋਮੈਡਿਕ ਇੰਡੀਅਨ vlog ਅਮਰੀਕਾ ਪਹੁੰਚਾ ਫਿਰਦੇ ਆ।
ਅੱਛਾ,
travel vlog ਦੇਖ ਰਹੇ ਹਾਂ ਗਾਇਸ, ਵੇਲਾ।
ਵੈਰੀ ਗੁੱਡ, ਨਾਈਸ। ਇਹ ਕਹਿੰਦਾ ਰੌਂਡੀ ਲਾਉਣ ਚੱਲੀਏ ਬਾਹਰ, ਮਤਲਬ ਗੇੜੀ ਲਾਉਣ ਚੱਲੀਏ। ਆ ਇਹਨਾਂ ਦੇ ਬੂਟੇ ਤੇ ਆਪਾਂ ਬੁੱਕ ਵੀ ਨਾਲ ਹੀ ਲਈ ਜਾਂਦੇ ਹਾਂ। ਅਸੀਂ ਚੱਲੇ ਹਾਂ ਮਹਿੰਦਰ ਦੀ ਡੇਅਰੀ ਤੇ। ਡੇਅਰੀ ਤੁਹਾਨੂੰ ਦਿਖਾਣਾ ਮਹਿੰਦਰ ਦੀ ਡੇਅਰੀ ਅੱਜ ਕਰਕੇ ਫਲਾਈ ਆਵਾਂ। Vlog ਆ ਜਿਹੜਾ ਮਹਿੰਦਰ ਦੀ ਡੇਅਰੀ ਤੇ ਆ ਹੈਗਾ ਮਹਿੰਦਰ। ਇਹ ਇੱਥੋਂ ਦਾ ਗੁੰਡਾ ਹੈ, ਸਿਰੇ ਦਾ ਗੁੰਡਾ। ਤੇ ਇਹ ਬੰਦਾ ਜਿਹੜਾ ਹੈਗਾ, ਇਹ ਦੋ ਨੰਬਰ ਦੇ ਕੰਮ ਕਰਦਾ, ਪਰ ਚੋਰੀ ਛਿਪੇ ਸਾਰੇ ਕੰਮ ਕਰਦਾ, ਦੋ ਦੇ, ਤਿੰਨ ਦੇ, ਢਾਈ ਦੇ। ਤੇ ਆਹ ਡੇਅਰੀ ਜਦੋਂ ਮਰਜ਼ੀ ਆਓ, ਦੁੱਧ ਲਓ ਇੱਥੋਂ, ਦੁੱਧ, ਪਨੀਰ, ਦਹੀਂ, ਸਾਰਾ ਕੁਛ, ਹਨਾ।
ਪੰਜ ਦੇ ਵੀ। ਫਰਿੱਜ ਖਾਲੀ ਪਈ ਏ।
ਫਰਿੱਜ ਖਾਲੀ ਤਾਂ ਫਰਿੱਜ ਤਾਂ ਉਹ ਸਰਦੀਆਂ ਕਰਕੇ ਪਈ ਹੈ, ਜਦੋਂ ਗਰਮੀਆਂ ਹੋਈਆਂ ਨਾ ਫਿਰ। ਆਹ ਸਮਾਨ ਹੈ।
ਇਹ ਖਾਲੀ ਏ।
ਘਿਓ ਦਾ ਕੀ, ਕਿੰਨੇ ਦਾ ਪੈਕੇਟ ਹੈ?
ਇਹ ਅੱਸੀ ਰੁਪਏ ਦਾ ਬਾਊ।
ਅੱਸੀ ਰੁਪਏ ਦਾ।
ये महंगाई कब बढ़ी रहा बचपन से ही।
ਇੱਕ ਸੌ ਸੱਠ।
ਇੰਡੀਆ 'ਚ ਇੰਨਾ ਇੰਨੀ ਮਹਿੰਗਾਈ ਹੋ ਗਈ, ਅੱਸੀ ਰੁਪਏ। ਪਹਿਲਾਂ ਸੱਠ ਰੁਪਏ ਦੀ ਆਉਂਦੀ ਸੀ ਨਾ ਅਸੀਂ ਜਦੋਂ ਅਸੀਂ ਬਾਰ੍ਹਵੀਂ ਪੜ੍ਹਦੇ ਸੀ ਉਦੋਂ ਚਾਲੀ ਦਾ, ਤੇ ਹੁਣ
ਨਹੀਂ, ਆਪਣੀ ਘਰੇ ਤਾਂ ਪੈਂ ਪੈਂਤੀ ਦਾ ਵੀ ਆਉਂਦਾ ਰਿਹਾ।
ਪੈਂਤੀ ਦੀ ਵੀ ਆਉਂਦਾ ਰਹਿਣਾ। ਯਾ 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 ਇੱਥੇ ਆਓ ਜਦੋਂ ਮਰਜ਼ੀ, ਮਹਿੰਦਰ ਕੋਲ ਫ੍ਰੀ ਮੇਰੇ ਵੱਲੋਂ ਕੁਛ ਵੀ ਖਾ ਸਕਦੇ ਜੀ ਨਾ।
ਪੈਂਤੀ ਦਾ ਵੀ ਆ। ਏ
ਨਾ ਮਹਿੰਦੀ ਪੰਗੇ ਨੀ ਲੈਣੇ।
ਆ ਮਣੀ ਦੇ।
ਮਹਿੰਦੀ ਬਾਕੀ ਬੰਦਾ ਸਿਰਾ ਸਾਡੇ ਨਾਲ ਪੜਦਾ ਰਿਹਾ। ਆਹ! ਇਹ ਇਹ ਇਹਨੂੰ ਨਾ ਸਰ ਕਹਿੰਦਾ ਹੁੰਦਾ ਸੀ, ਐ ਤੂੰ ਟਿਕਾ ਨਹੀਂ ਆਉਂਦਾ ਤੈਨੂੰ।
ਕਦੋਂ?
ਤੈਨੂੰ ਨਹੀਂ ਕਹਿਣਾ ਹੁੰਦਾ ਸੀ।
ਕਦੋਂ ਕਹਿੰਦਾ ਸੀ?
ਇਹ ਮਹਿੰਦੀ ਮਹਿੰਦੀ ਇਹ ਸਾਰਾ ਤਾਂ ਲੇਟ ਜਾਂਦਾ ਹੁੰਦਾ ਸੀ ਇਹ ਨਾ ਸੱਚ। ਹਾਂ ਓਏ ਮਹਿੰਦੀ, ਮੈਨੂੰ ਯਾਦ ਆਇਆ, ਲੇਟ ਜਾਂਦਾ ਹੁੰਦਾ ਸੀ ਨਾ, ਉਹ ਬਾਅਦ ਚ ਜਦ ਪ੍ਰੇਅਰ ਪ੍ਰੇਅਰ ਦੇ ਟਾਈਮ ਜਾਂਦਾ ਸੀ, ਪ੍ਰੇਅਰ ਦੇ ਟਾਈਮ ਜਾਂਦਾ ਸੀ।
ਕਦੋਂ? ਆਪਾਂ ਤਾਂ ਲੇਟ ਜਾਂਦੇ ਵੀ ਸੀ।
ਤੈਨੂੰ ਇੱਕ ਵਾਰੀ ਕਿਹਾ ਨਹੀਂ, ਮੈਂ ਮੇਰੇ ਨਾਲ ਹੈਗਾ ਸੀ ਤੂੰ।
ਲੈ ਪ੍ਰੇਅਰ ਵਿੱਚ ਜਾਂਦਾ ਹੀ ਨਹੀਂ ਸੀ।
ਜਦੋਂ ਪ੍ਰੇਅਰ ਹੁੰਦੇ ਵੀ ਸੀ ਉਦੋਂ ਜਾਂਦੇ ਸੀ।
ਮੈਂ ਜਾਂਦਾ ਹੀ ਨਹੀਂ ਸੀ।
ਚੱਲ ਅਸੀਂ ਇਹ ਕਰਦੇ ਆ ਤੇ ਕੰਮ ਜਾਂ ਇਹਦਾ ਵਾਈਫਾਈ ਲੱਗਿਆ, ਮੈਂ ਆਪ vlog ਉੱਪਰ ਕਰਨਾ ਚੜਾਣਾ।
ਬਣਾਈਏ।
ਹੌਟਸਪੌਟ ਦੇ ਆ।
ਹੋਰ ਕੋਈ ਛੱਡਾ ਆਇਆ ਕੰਮ।
ਅੱਛਾ, ਆਪਾਂ ਖਾਣ ਲੱਗੇ ਆ ਮੱਖਣ ਬਾਈਟ, ਹਨਾ ਮਿੰਦੀ? ਇਹ ਆਂਦਾ ਪੰਜ ਰੁਪਏ ਦਾ ਤੇ ਆਪਾਂ ਨੂੰ ਢਾਈ ਰੁਪਏ ਦਾ।
ਜਿਹੜਾ ਸਾਡੇ ਪਿੰਡ ਵਾਲੇ ਸਾਡੇ ਪਿੰਡ ਵਾਲੇ ਮੱਖਣ ਦੀ ਬਾਈਕ ਲੈਣ ਲੱਗੇ।
ਇਹ ਦਸ ਰੁਪਏ ਦਾ।
ਆਹੋ ਆਹੋ, ਇਹ ਆਂਦਾ ਪੰਜ ਰੁਪਏ ਦਾ, ਆਪਾਂ ਨੂੰ ਢਾਈ ਰੁਪਏ ਦਾ ਮਿੰਦੀ ਵੱਲੋਂ ਡਿਸਕਾਊਂਟ।
ਢਾਈ ਰੁਪਏ ਦਾ ਨਹੀਂ ਆਦਾ ਬਸ, ਦਸ ਰੁਪਏ ਦਾ।
ਇਤਨਾ ਹੈਵੀ ਡਿਸਕਾਊਂਟ।
ਇਹ ਇਤਨਾ ਵੀ ਡਿਸਕਾਊਂਟ ਇਕੱਠਾ।
ਭਾਈ ਪਾਣੀ ਥੋੜਾ।
ਇੱਧਰ ਬਾਕੀ ਇਹਨਾਂ ਮੱਝ ਰੱਖੀਆਂ ਨੇ, ਡੇਅਰੀ ਦਾ ਕੰਮ ਇਹਨਾਂ ਦਾ ਚਾਲੂ ਹੈ ਜੀ।
ਮੱਝਾਂ ਵਾਗ ਕੋ ਰੱਖਿਆ ਹੈ।
ਵਧੀਆ ਮਿੰਦੀ, ਤੂੰ ਇੱਕ ਦਿਨ ਵੱਡਾ ਡੇਅਰੀ ਮੈਨ ਬਣਨਾ ਹੈ, ਡੇਅਰੀ ਵਾਲਾ ਉਹ ਬਣਨਾ ਤੂੰ, ਕੀ ਕਹਿੰਦੇ ਨੇ ਦੁੱਧ ਦੀ।
ਕੀ ਕੀ ਰੇਟ ਹੈ ਇਹ?
ਆਪ ਦੀਪੂ ਹੈ ਬਾਈ ਦਾ ਵੇ, ਦੀਪੂ ਗੋਰੇ ਦਾ ਗਵਾਂਢੀ।
ਤੂੰ ਕੀ ਰੇਟ ਲਾ? ਮੈਂ ਸੌ ਰੁਪਏ ਦਾ।
ਚੱਲ ਤੂੰ ਹੀ ਰੇਟ ਲਾ।
ਨਹੀਂ, ਮਜ਼ਾਕ।
ਉਹ ਰੋਟੀ ਆ ਗਈ, ਰੋਟੀ। ਇਹ ਮੈਂ ਇਹੀ ਉਡੀਕਦਾ ਪਿਆ ਸੀ। ਮੈਂ ਸਹੀ ਤੇ ਰੱਖ ਦੇ। ਕੀ ਹੈਗਾ?
ਮੈਂ ਸੌ ਰੁਪਏ ਜਾਂਦਾ।
ਹੈਗਾ ਕੀ?
ਦੋ ਪੈਸੇ
ਸਬਜੀ,
ਆਲੂ ਤਰੀ ਵਾਲੇ।
ਤੈਨੂੰ ਵਿਖਾ ਦੇ।
ਆਲੂ ਤਰੀ ਵਾਲੇ ਤੇ ਪਲੱਸ ਰੋਟੀਆਂ। ਮਿੰਦੀ ਚੱਲ ਹੁਣ ਆ ਤੂੰ ਖਾ, ਮੈਂ ਰੋਟੀ ਖਾਣਾ ਤੇਰੀ।
ਆ ਵੇ, ਉੱਥੇ ਰੱਖ ਦੇ।
ਰੱਖ। ਹੁਣੇ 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 ਰੋਟੀ ਇਹਨੇ ਔਨ ਕੀਤੀ ਏ, ਉਹ ਚ ਰੱਖਦੀ ਤੰਦਰ ਨਹੀਂ ਦਾ ਖਾ ਲੈ ਤੰਦਰਾ। ਆ ਦੁੱਧ ਆਇਆ ਪੈਂਦਾ, ਇੰਨਾ ਇੰਨਾ ਉਹਨੇ ਪੀਣਾ ਹੈ। ਮੈਂ ਇਹਨੂੰ ਕਿਹਾ ਰੋਟੀ ਰੋਟੀ ਖਾ ਲੈ, ਫਿਰ ਆਪ ਲੜਨੇ ਆ ਕੁਲਨੇ ਆ। ਤਾਂ ਹੀ ਤਾਕਤ ਆਵੇਗਾ ਨਾ।
ਇਹਨੂੰ ਹੁਣ ਦਬੜੀਆਂ ਨੇ।
ਤੂੰ ਆ ਜਾਈਂ ਜਿੱਥੇ ਮਰਜੀ ਆ ਜਾਵੀਂ।
ਆ ਜਾ ਫਿਰ।
ਨਹੀਂ ਹੈ ਨਹੀਂ, ਮਜ਼ਾਕ ਕਰਦਾ ਮੈਂ। ਜਿੰਨਾ ਪੜ੍ਹਨਾ ਸੀ ਪੜ੍ਹ ਲਿਆ, vlog ਐਡਿਟ ਕਰਦਾ ਰਿਹਾ, ਪੜ੍ਹਿਆ ਤਾਂ ਕੁਛ ਨਹੀਂ। ਮੂਵੀ ਚੱਲੀ ਹੋਈ ਜ਼ੋਂਬੀ ਸਾਊਥ ਇੰਡੀਅਨ, ਤੇ ਇੱਧਰ ਚਾਹ ਬਣਦੀ ਵੀ, ਚਾਹ ਬਣਾਉਣ ਦੀ ਡਿਊਟੀ ਮੇਰੀ ਹੈ। ਫਿਰ ਚਾਹ ਪੀ ਕੇ ਫਿਰ ਘੰਟਾ ਇੱਕ ਹੋਰ ਪੜ੍ਹਨਾ, ਫਿਰ ਉਹਦੇ ਬਾਅਦ ਫ੍ਰੀ। ਚਾਹ ਬਣ ਗਈ ਹੈ ਤੇ ਇਹਨੇ ਵੀ ਇਹਨੇ ਮੂਵੀ ਵੇਖ ਲਈ ਹੈ।
ਚੇਅਰਸ।
ਕਿਹੜੀ ਆ ਮੂਵੀ ਵੇਖੀ ਆ?
ਹਾਂ, ਕੋਨੇ ਵੇਖੀ ਸਾਊਥ ਇੰਡੀਅਨ।
ਦੇਖ ਸਾਊਥ ਇੰਡੀਅਨ ਸ਼ੱਕ ਬ్రో।
ਅਜੇ ਫੁੱਲ ਨਹੀਂ ਵੇਖੀ ਪੂਰੀ।
ਵੈਸੇ ਮਿੱਠਾ ਘੱਟ ਪੀਂਦਾ ਤੇ ਇਸ ਲਈ ਮੈਂ ਫਿੱਕੀ ਚਾਹ ਬਣਾਈ ਹੈ। ਮਿੱਠਾ ਪੀਂਦਾ ਹੀ ਨਹੀਂ, ਮਤਲਬ ਬੰਦ ਕਰਾਉਣਾ ਮਿੱਠਾ ਇਹਦਾ।
ਸ਼ੂਗਰ ਵਧੀ ਪਈ।
ਹੋਰ ਵਧੀਆ ਗੱਲ ਹੈ। ਤੇ ਸ਼ਾਮ ਹੋਣ ਵਾਲੀ ਹੈ, ਤਿੰਨ ਵਜੇ ਨੇ ਵੈਸੇ, ਚਾਰ ਚਾਰ ਦਾ ਟਾਈਮ ਹੈ ਤੇ ਐਂ ਲੱਗਦਾ ਜਿਵੇਂ ਹਨੇਰਾ ਹੋਵੇ। ਬੱਦਲ ਜਿਹੇ ਬਣੇ ਖੜੇ ਨੇ, ਹਵਾ ਚੱਲੀ ਖੜੀ ਠੰਡੀ। ਇਹ ਬੱਦਲ ਨਹੀਂ, ਅਸਲ 'ਚ ਧੂੰਆਂ ਹੈ। ਘਰੇ ਕੋਈ ਨਹੀਂ ਹੈਗਾ, ਅਸੀਂ ਦੋਨੇ ਹੈਗੇ ਹਾਂ। ਮੈਂ ਪੀਣਾ ਚਾਹ, ਇਹਦੇ ਬਾਅਦ ਚੱਲਦੇ ਹਾਂ ਸਿੱਧਾ ਘਰੇ। ਚੰਗਾ ਸ਼ੋਰਾ, ਬਾਏ।
ਮੋਟਰ ਸਟਾਰਟ ਨਹੀਂ ਹੁੰਦਾ।
ਮੋਟਰਸਾਈਕਲ ਕੇਕ ਨਹੀਂ, ਉਹ ਕਿੱਕ ਨਹੀਂ ਵੱਜਦੀ ਕੇਕ। ਘਰੇ ਆ ਗਏ ਸੀ ਅਸੀਂ ਤੇ ਇੱਧਰ ਡੀਜੇ ਲੱਗੇ ਹੋਏ ਨੇ, ਨਾਲ ਦੇ ਗੁਆਂਢੀਆਂ ਦਾ ਵਿਆਹ ਹੈ ਤੇ ਇੱਧਰ ਬਾਣੀ ਚੱਲੀ ਵੀ। ਕਿਵੇਂ ਜਸਨੀਤ? ਹਾਈ ਅਨਮੋਲ ਤਿਆਰ ਹੋ ਰਹੀ ਹੈ। ਇਹ ਨਾਲ ਦੇ ਗੁਆਂਢੀ ਦਾ ਵਿਆਹ ਹੈਗਾ, ਉੱਥੇ ਨੱਚਣਾ ਇਹਨੇ ਜਾ ਕੇ। ਤੇ ਅਮਨ ਲੈਣ ਆਈ ਇਹਨੂੰ, ਹਨਾ? ਅਰੇ ਜੁੰਡੇ ਵਾਲੀ ਹੈ। ਇਹ ਕਾਹਦਾ ਜ਼ੋਰ ਲਾਈ ਜਾਂਦੀ? ਇਹ ਹੁਣ ਆਪਦੇ ਗੈਟਅਪ 'ਚ ਤਿਆਰ ਏ, ਨਹੀਂ ਆਪਦੇ ਸੂਟ 'ਚ ਰੈਡੀ ਏ। ਤੇ ਚੱਲ ਅਮਨੀ, ਲੈ ਕੇ ਜਾ ਇਹਨੂੰ, ਨਚਾ ਝੱਟ ਵਿਆਹ ਤੇ। ਉਹਨਾਂ ਦੀ ਕੁੜੀ ਆਪਣੇ ਘਰੇ ਆ ਜਾਂਦੀ ਹੈ ਤੇ ਇਹ ਹੁਣ ਕਹਿੰਦੀ ਕਿ ਚੱਲਣਾ ਚਾਹੀਦਾ ਸਹੇਲੀ ਦਾ, ਚਾਚੇ ਦਾ, ਚਾਚੀ ਦਾ, ਭੂਆ ਦਾ, ਹੈ ਨਾ? ਭੂਆ ਲੱਗੀ ਜਾਂਦੀ। ਹੂੰ, ਭੂਆ ਦਾ ਵਿਆਹ ਹੈ। ਜਾਓ ਸਹੇਲੀਆਂ ਸਹੇਲੀਆਂ
ਸੇਵਾ ਸੰਭਾਲਾ ਜਰਾ ਆਪਣੇ ਪਿਆਰੇ ਖਾਲਸਾ ਜੀ।
ਨਾ ਪੰਗੇ ਲਾਓ।
ਇਹ ਮਹਾਰਾਜ ਦੇ
ਬਸ ਹੁਣ ਕਦੋਂ ਚੱਲਣਗੇ ਡੀਜੇ ਤੁਹਾਡੇ?
ਕੇ ਜੋੜ ਕੇ ਕੀਤਾ।
ਡੀਜੇ ਡੀਜੇ ਕਦੋਂ ਚੱਲਣ ਡੀਜੇ?
ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ
ਹੈ ਦੋ ਮਿੰਟ ਬੱਚੇ, ਠੀਕ ਹੈ। ਬਾਏ ਗਾਇਸ, ਕਹਿ ਬਾਏ ਕਰ ਦੋ, ਬਾਏ।
ਡੇਰਾ। ਕਉ ਨਾਨਕ ਸਭ ਤੇਰੀ
ਆ ਮਿਲਦੇ ਆ ਅਗਲੇ ਵਾਲੇ vlog 'ਚ, ਮਿਲਦੇ ਆ। ਕਹਿ ਮਿਲਦੇ ਆ ਮੋਲੀ।
ਕੋਈ ਨੌਨ ਜਾਣੇ ਮੇਰਾ ਆਜ ਦਾ ਰਾਸਾ ਜੀ ਪਾਤ ਅਰਦਾਸ ਹੈ ਜੀ।
ਓਏ ਬਸ ਕਰੋ
ਵਾਧਾ ਘਾਟਾ ਭੁੱਲ ਮਾਫ ਕਰਨੀ ਪ੍ਰਭ
ਨਾ, ਕੱਪੜੇ ਗਾ ਲਓ, ਕੱਪੜੇ ਨਾ ਗਾ ਲਓ।
ਕ੍ਰੋਧ ਮੁਰਤਾਜ ਬਾਣੀ ਪੜ੍ਹੀ ਸੁਣੀ ਸੱਚਖੰਡ ਪ੍ਰਵਾਨ ਕਰਨੀ ਸਰਬੱਤ ਦੇ ਸੋਹਣੀ ਤੇਰੀ ਚਾਹੇ ਲੇਖ ਨਾ ਮਿਲਿਆ।
ਚਲੋ ਬਾਏ ਕਰ ਦੋ, ਬਸ ਕਰ, ਬਾਏ ਬਾਏ ਕਰ ਦੋ, ਬਾਏ।